ਸੁਣੋ ਜਰਾ ਧਿਆਨ ਦੇ ਨਾਲ, ਕੀ ਤੁਸੀਂ ਜੋੜਾਂ ਦੇ ਦਰਦ ਤੋਂ ਪਰੇਸ਼ਾਨ ਹੋ? ਕੀ ਤੁਸੀਂ ਸਰਵਾਈਕਲ, ਪਿੱਠ ਦੇ ਦਰਦ ਜਾਂ ਮਣਕਿਆਂ ਦੇ ਦਬਣ ਨਾਲ ਹੋਇਆ ਹੈ ਬੁਰਾ ਹਾਲ? ਤਾਂ ਤੁਸੀਂ ਇੱਕ ਵਾਰ ਜ਼ਰੂਰ ਮਿਲੋ ਜਲਾਲਾਬਾਦ ਦੇ ਆਯੁਰਵੈਦਿਕ ਮਾਹਿਰ ਡਾਕਟਰ ਗੁਰਮੀਤ ਸਿੰਘ ਨੂੰ, ਜੋ ਸਰਵਾਈਕਲ, ਪਿੱਠ ਦੇ ਦਰਦ ਜਾਂ ਮਣਕਿਆਂ ਦੇ ਦਬਣ ਦਾ ਇਲਾਜ ਐਕਿਊਪ੍ਰੈਸ਼ਰ ਅਤੇ ਆਯੁਰਵੈਦਿਕ ਵਿਧੀ ਰਾਹੀਂ ਅਤੇ ਗੋਡਿਆਂ ਦੀ ਗਰੀਸ ਦਾ ਇਲਾਜ ਆਯੁਰਵੈਦਿਕ ਵਿਧੀ ਰਾਹੀਂ ਕਰਕੇ ਹਜ਼ਾਰਾਂ ਮਰੀਜ਼ਾਂ ਨੂੰ ਠੀਕ ਕਰ ਚੁੱਕੇ ਹਨ। ਹੁਣ ਤੁਸੀਂ ਡਾਕਟਰ ਗੁਰਮੀਤ ਸਿੰਘ ਨੂੰ ਤੁਹਾਡੇ ਆਪਣੇ ਸ਼ਹਿਰ ਲੁਧਿਆਣਾ, ਬਠਿੰਡਾ, ਮਲੋਟ ਅਤੇ ਜਲਾਲਾਬਾਦ ਵਿੱਚ ਮਿਲ ਸਕਦੇ ਹੋ। ਪਚਾਨਵੇਂ ਪੰਜ ਸੌ ਉਨਾਨਵੇਂ ਉਨੱਤੀ ਤਿੰਨ ਸੌ ਛਿਆਨਵੇਂ ਅਤੇ ਨੌਂ ਇੱਕ ਸੱਤ ਨੌਂ ਇੱਕ ਸੱਤ ਜ਼ੀਰੋ ਜ਼ੀਰੋ ਇੱਕ ਤਿੰਨ।
ਮੇਰੇ ਗੋਡਿਆਂ 'ਚ, ਜੋੜਾਂ 'ਚ ਦਰਦ ਰਹਿੰਦਾ ਸੀਗਾ ਤੇ ਕਾਫੀ ਇਲਾਜ ਲੂਜ ਕਰਾਇਆ ਤੇ ਕੋਈ ਫਰਕ ਨਹੀਂ ਪਿਆ। ਪੌੜੀਆਂ ਚੜ੍ਹਨੀਆਂ ਔਖੀਆਂ ਹੋ ਗਈਆਂ ਸੀਗੀਆਂ ਤੇ ਹੁਣ ਮੈਂ ਬਿਲਕੁਲ ਠੀਕ ਹਾਂ ਜੀ। ਆਹ ਗੋਡੇ ਗੋਡੇ ਸਭ ਹੁਣ ਦਰਦ ਦੁਰਦ ਸਭ ਭੱਜ ਕੇ ਹੈਗੇ ਆ। ਪੌੜੀਆਂ ਵੀ ਚੜ੍ਹ ਜਾਂਦਾ, ਕੋਈ ਪ੍ਰੋ- ਕੋਈ ਪ੍ਰੋਬਲਮ ਨਹੀਂ ਆਉਂਦੀ ਮੈਨੂੰ ਹੁਣ।
ਗੱਜਣ ਰਾਮ, ਪਿਓ ਦਾ ਨਾਂ ਗੰਗਾ ਰਾਮ, ਪਿੰਡ ਅਜਰਾਵਾਂ ਖੁਰਦ। ਗੋਡਾ ਦਰਦ ਕਰਦਾ, ਗਰੀਸ ਪੈ ਗਈ ਮੇਰੀ, ਅੱਧੀ ਪੈ ਗਈ ਹੈ ਤੇ ਅੱਧੀ ਹੋਰ ਮਹੀਨੇ ਦੇ ਜਾਂਦੇ, ਅੱਧੀ ਹੋਰ ਪੈ ਜਾਏਗੀ। ਪੂਰਾ ਫਰਕ ਹੈ ਜੀ, ਅੱਧਾ ਫਰਕ ਪੈ ਗਿਆ, ਠੀਕ ਹੋ ਗਿਆ ਮੈਂ।